ਲਿਆ ਕਿ ਅਸੀਂ 올 ਫੀਮੇਲ ਡਾਕਟਰਸ ਤੇ ਸਟਾਫ ਨਾਈਟ ਡਿਊਟੀਆਂ ਕਰਦੇ ਆ ਤੇ ਇਹ ਨਾਪਾ ਹਸਪਤਾਲ ਰਾਤ ਨੂੰ ਨਸ਼ਈਆਂ ਗੂਨਸ ਲਈ ਇਟਸ ਐਨ ਈਵਨਿੰਗ ਸਪੌਟ ਪਿੱਛੇ ਦੀ ਕੋਈ ਕੰਧ ਜਾਂ ਦਰਵਾਜ਼ਾ ਹੈ ਜਿਹੜਾ ਖੁੱਲਾ ਹੁੰਦਾ ਹੈ ਜਿਹੜੀ ਐਮਰਜੈਂਸੀ ਦੇ ਸਾਹਮਣੇ ਵਾਲੀ ਸੜਕ ਹੈ ਉੱਥੇ ਆਮ ਸ਼ਾਮ ਨੂੰ ਸਿਗਰਟਾਂ ਨਸ਼ੇ ਸਭ ਕੁਝ ਕੀਤਾ ਜਾਂਦਾ ਸਾਨੂੰ ਆਪਣੀ ਗੱਡੀ ਤੱਕ ਜਾਣ ਲਈ ਜਿਹੜੀ ਕਿ 20 ਮੀਟਰ ਤੱਕ ਹੈ ਪਾਣੀ ਦੀ ਬੋਤਲ ਲਿਆਉਣ ਦੀ ਹਿੰਮਤ ਨਹੀਂ ਹੈਗੀ ਦੂਜੀ ਗੱਲ ਇੱਥੇ ਕਿਤੇ ਵੀ ਕੋਈ ਵੀ ਆਂਦਾ ਹੈ ਐਮਐਸਸੀ ਆਂਦਾ ਕੋਈ ਰੇਪਿਸ ਆਂਦਾ ਕੋਈ ਨਸ਼ਈ ਆਂਦਾ ਪਹਿਲਾਂ ਅਸੀਂ ਇਨਕਾਊਂਟਰ ਕਰਦੇ ਆ ਉਹਦੇ ਨਾਲ ਉਹ ਪੁਲਿਸ ਥਾਣੇ ਜਾਂਦਾ ਪੁਲਿਸ ਵਾਲੇ ਵੀ ਕਹਿੰਣਗੇ ਜੀ ਪਹਿਲਾਂ ਹਸਪਤਾਲ ਜਾਓ ਉੱਥੇ ਆਪਣਾ ਪਰਚਾ ਘਟਾਓ ਸੋ ਵੀ ਆਰ ਦਾ ਵਨਸ ਹੂ ਆਰ ਫੇਸਿੰਗ ਇਟ ਫਸਟ ਬਟ ਵਿਦਆਊਟ ਐਨੀ ਸਿਕਿਉਰਿਟੀ ਸੋ दैट इज ਸਟਾਫ ਨਰਸਸ ਨੂੰ ਇੰਨਾ ਕੋ ਦੁੱਖ ਸਹਿਣਾ ਪੈਂਦਾ ਹੈ ਮਤਲਬ ਸਿੱਧੇ ਜੀ ਗੱਲ ਹੈ ਕਿ ਅਸੀਂ ਨਾਈਟ ਡਿਊਟੀ ਤੇ ਆਣਾ ਸਾਡੇ ਲਈ ਖੌਫ ਹੈ ਇਸ ਤੋਂ ਵੱਧ ਮੈਂ ਕੁਝ ਨਹੀਂ ਕਹਾਂ ਸਰ ਜੀ ਡਾਕਟਰ ਸੇਫ ਨਹੀਂ ਤਾਂ ਫਿਰ ਸੇਫ ਕੋ ਨਾਲ ਰਹਿਟੇ ਮੈਨੂੰ ਤੇ ਲੱਗਦਾ ਕਿ ਕਾਕੀ ਨੂੰ ਮੈਨੂੰ ਨਹੀਂ ਪਤਾ ਪਰ ਇੱਥੇ ਧੀ ਸੇਫ ਨਹੀਂ ਹੈਗੀ ਜੋ ਮਰੀ ਉਹ ਧੀ ਸੀਗੀ ਤੇ ਧੀਆ ਸਾਥ ਦੇ ਨੇ ਸਾਰਿਆਂ ਨੇ ਆਪਣੀ ਧੀਆ ਪੜਾਣੀਆਂ ਨੇ ਪਹਿਲਾ ਸਟੈਪ ਪੂਰਾ ਹੈ ਅਗਲਾ ਸਟੈਪ ਇਹ ਦੇਖਾਂਗੇ ਮੇ ਸਾਨੂੰ ਇਹ ਕਿ ਸਾਨੂੰ ਐਟ ਲੀਸਟ ਪੁਲਿਸ ਚੌਂਕੀ ਤਾਂ ਬੰਨੀ ਜ਼ਰੂਰੀ ਹੈ ਜੇ ਪੁਲਿਸ ਚੌਂਕੀ ਨਹੀਂ ਜਲਦੀ ਬਣ ਸਕਦੀ ਤਾਂ ਅੱਜ ਤੋਂ ਹੀ ਇੱਕ ਪੁਲਿਸ ਪਰਸਨਲ ਦੀ ਡਿਊਟੀ ਇੱਥੇ ਲੱਗ ਸਕਦੀ ਹੈ ਨਾਟ ਅ ਵੈਰੀ ਬਿਗ ਥਿੰਗ ਇੱਕ ਬੰਦੇ ਦੀ ਡਿਊਟੀ ਲਾ ਦਿੱਤੀ ਜਾਵੇ ਜਿਹੜਾ ਕਿ ਐਮਰਜੈਂਸੀ ਵਿੱਚ ਬੈਠੇ ਮੇ ਸਾਨੂੰ ਰਾਤ ਨੂੰ 2 ਵਜੇ ਤੋਂ ਬਾਅਦ ਐਮਰਜੈਂਸੀ ਵਿੱਚ ਪ੍ਰੋਬਲਮ ਆਂਦੀ ਕਿਸੇ ਨੇ ਦੇਖੋ ਕੁਝ ਨਾ ਕੁਝ ਕਰਨਾ ਬਿਲਕੁਲ ਚਾਹੀਦਾ ਅਸੀਂ ਸਰਕਾਰੀ ਮੁਲਾਜ਼ਮ ਹਾਂ ਕੰਮ ਸਰਕਾਰ ਲਈ ਕਰ ਰਹੇ ਹਾਂ ਸਰਕਾਰ ਸਾਨੂੰ ਤਨਖਾਹ ਦੇ ਰਹੀ ਹੈ ਤਾਂ ਸਰਕਾਰ ਦਾ ਫਰਜ਼ ਬੰਦ ਹੈ ਕਿ ਸਾਨੂੰ ਸਿਕਿਉਰਿਟੀ ਦੇਵੇ ਜੇ ਸਾਡੇ ਤੋਂ ਕਿਸੇ ਵੀ ਡਿਪਾਰਟਮੈਂਟ ਵਿੱਚ ਫੀਮੇਲਸ ਔਰ ਸਾਫ ਨਰਸਸ ਔਰ ਐਨੀ ਫੀਮੇਲ ਇਸ ਨਾਟ ਡੂਇੰਗ ਐਨੀ ਨਾਈਟ ਔਰ ਈਵਨਿੰਗ ਡਿਊਟੀਆਂ ਹੈਲਥ ਇਜ਼ ਦ ਓਨਲੀ ਡਿਪਾਰਟਮੈਂਟ ਵੇਅਰ ਫੀਮੇਲਸ ਆਰ ਮੇਨਲੀ ਡੂਇੰਗ ਦ ਡਿਊ ਆਈ ਡੋਨਟ نو ਦੈਟ ਇਜ਼ ਟੇਕਨ ਐਸ ਫੋਰ ਗ੍ਰਾਂਟਡ ਉਹਨਾਂ ਨੂੰ ਲਿਆ ਜਾਂਦਾ ਹੈ ਕਿ ਇਹ ਵੀ ਕੈਨ ਡੂ ਐਨੀਥਿੰਗ ਓਵਰ ਹੇਅਰ ਮਤਲਬ ਉੱਥੇ ਤੁਸੀਂ ਦੇਖੋ ਵੀ ਰਾਤ ਨੂੰ ਸਿਰਫ ਇੱਕ ਡਾਕਟਰ ਹੈ ਇੱਕ ਫੀਮੇਲ ਸਟਾਫ ਨਰਸ ਹੈ ਜੇ ਪਰਚੇ ਵਾਲਾ ਕੇਸ ਆਂਦਾ ਐ ਐਮਐਲਸੀ ਕੇਸਸ ਕਮ ਦੇ ਕਮ ਇਨ 10 অর 20 ਤੁਸੀਂ ਕੀ ਕਰ ਲੋਗੇ ਯੂ ਕੈਨਟ ਇਵਨ ਟੈਲ ਥੈਮ ਕਿ ਪਲੀਜ਼ ਡੋਨਟ ਡੂ ਥਿਸ نو ਤੁਹਾਨੂੰ ਗਾਲਾਂ ਵੀ ਕੱਢਣ ਕਿ ਤਾਂ ਵੀ ਅਸੀਂ ਜੀ ਕਰਦੇ ਹਾਂ ਕਿ ਕਿਸੇ ਜਾਨ ਬਚਾਣੀ ਹੁੰਦੀ ਪ੍ਰੋਟੈਸਟ ਤੋਂ ਸ਼ਰਮਾ ਮੈਡੀਕਲ ਕਾਲਜ ਕੇ ਡਾਕਟਰ ਤੇ ਰੇਪ ਐਂਡ ਮਰਡਰ ਸੇ ਸ਼ੁਰੂ ਹੋਆ ਬਟ ਨਾਟ ਇਟ ਇਜ਼ ਨਾਟ ਜਸਟ ਕੈਲਕਟਾ ये हम एक बहुत अच्छा समाज जिसे माना जाता है नाभा नाभा समाज में भी बहुत कुछ ऐसा हो रहा है जो नाभा के सभ्य समाज को पता नहीं इस प्रोटेस्ट के ज़रिए मैं नाभा के उन सभ्य समाज के लोगों को जानकारी देना चाह रही हूँ कि नाभा में जो असभ्य समाज है जो नाभा के हॉस्पिटल के नीड्स को कैटर कर रहे हैं नाभा का जो हेल्थ डिपार्टमेंट है वो खुद कितना परेशान है और उसको लोग कितना वो असभ्य समाज जो है वो कितना बुरी तरह से ट्रीट कर रहा हूँ और कितना गलत ट्रीटमेंट हमारे साथ हो रहा है नाबा के सभ्य समाज को मेरी अपील है कि प्लीज़ कम फॉरवर्ड यू गाइज़ अ गुड पीपल प्लीज़ कम फॉरवर्ड एंड हेल्प कि हम आपकी सेहत का ख्याल रख सके हम आपकी मदद कर सके कोविड में आपने देखा होगा कि नाबा बहुत अच्छा रहा था बिकॉज नाभा के समाज ने भी हमारी हेल्प करी थी बट हम भी हम हॉस्पिटल पूरे टाइम नाभा के साथ खड़ा था और कभी हॉस्पिटल वालों कभी जवाब नहीं हुआ अब नाउ वी आर इन नीड सभ्य समाज वेर आर यू प्लीज़ हेल्प अस एंड प्लीज़ लिसन टू आर प्रॉब्लम हम नशेड़ियों से शराबियों से जो रोज़ हमारे पास इंजेक्शंस मांगने आते हैं नशे करके डली होके हमारे पास मरदान की स्पेशली यंग फीमेल्स पर मरदान की दिखाते आते हैं मेरे जैसा मर्द कोई नहीं चार पैग लगा के आया हूँ तू की कर सकती है प्लीज़ स्टॉप दिस एटीट्यूड एंड वन मोर थिंग अपार्ट फ्रॉम चलो आई नी आई आई थिंक पुलिस वालों को बहुत ज़्यादा सिक्योरिटी चाहिए है ना डी सी को एक बहुत ज़्यादा सिक्योरिटी चाहिए बहुत कमज़ोर लोग हैं हम भी छोटी मोटी जो जनानियां हैं जो यंग लड़कियां हैं जस्ट मैरिड है कहीं अन है जिनके पास रात में ये शराबी और नशेड़ी आते हैं थोड़ा बहुत सिक्योरिटी तो हमारा भी बनता है so, के है ना एक एक छोटी पुलिस चौकी नहीं बना सकते तो एक डिप्यूट तो कर सकते अभी एक मेला लगा है मेला में दस पुलिस वाले भूल रहे हैं क्योंकि वहाँ पे हजार बंदे हैं यहाँ पे रोज डेढ़ हजार बंदे हैं और एक सिंगल पुलिस वाला नहीं और यहाँ पे मेले में तो फिर भी नशा लगा नशा करके नहीं जा रहे आई वी आई वी ड्रग यूज़ करके चिट्टा लग, चिट्टा लगा के नहीं जा रहे नशे करके नहीं जा रहे शराब पी के टली होकर नहीं जा रहे यहाँ पे शराब पी के आ रहे हैं नशे के टीके लगा के आ रहे हैं यहाँ पे सारी इमोशनली चार्ज है किसी का बंदा मर गया किसी कुछ है वो अपने रोश में है और गुस्से में है और उन लोगों को जिनके हम नीड्स कैटर कर रहे हैं उनको एक सिंगल पुलिस वाला देने में एडमिनिस्ट्रेशन को इतनी मुश्किल आ रही है मुझे ये एडमिनिस्ट्रेशन के बोलो बहुत लगता है कि ये दिस इज वेरी इनसेंसिटिविटी आपने ध्यान में लगाया है? जी, तो बहुत बार बात हुई है डॉक्टर दलबीर के टाइम से बहुत बार बात कोविड में भी बहुत सारे पंगे हुए थे बहुत टाइम से बात हो रही है कि हमें एक क्या तो छोटी चौकी खोल दो है ना या एक दो पुलिस वाला दे दो अब

लोग बहुत सारे को लोगों को इम्प्रेस कर रहे हैं बट आई थिंक आई सजेस्ट दो पीपल कि प्लीज अगर आपको गर्लफ्रेंड इंप्रेस करनी है तो हॉस्पिटल के बाहर करो हॉस्पिटल इज नॉट द प्लेस टू इम्प्रेस पीपल मोटरसाइकिल इधर से इधर इधर से इधर चला के बुलेट चला के प्लीज डोंट डू दैट दैट्स नॉट अ राइट प्लेस टू डू दैट प्रोटेस्ट है एक दिन का हॉस्पिटल वाल ने स्ट्राइक रखी है इस दे कले ए हॉस्पिटल का स्टाफ नहीं ए प्राइवेट भी सारे डॉक्टर्स प्राइवेट हॉस्पिटल्स ਮੈਚਿੰਗ ਹੋਮ ਕਲੀਨਿਕਸ ਲੈਬਾਰਟਰੀ ਸਾਰੇ ਨਾਲ ਕਿਉਂਕਿ ਜਿਹੜੀ ਇਹ ਪ੍ਰੋਬਲਮ ਹੈ ਸਿਕਿਉਰਿਟੀ ਦੀ ਪ੍ਰੋਬਲਮ ਹੈ ਹੈਲਥ ਇੰਸਟੀਚਿਊਸ਼ਨ ਦੇ ਵਿੱਚ ਇਹ ਸਭ ਦੀ ਸਾਂਝੀ ਹੈ ਬੇਟੀਆਂ ਸਭ ਦੀਆਂ ਸਾਂਝੀਆਂ ਮੇਰੀ ਵੀ ਬੇਟੀ ਡਾਕਟਰ ਹੈ ਮੇਰੀ ਨੂਆ ਵੀ ਡਾਕਟਰ ਹੈ ਇੱਥੇ ਕੰਮ ਕਰਦੀ ਹੈ ਇਹ ਵੀ ਨਰਸਿਸ ਕੰਮ ਕਰਦੀਆਂ ਇਹ ਵੀ ਸਭ ਦੀਆਂ ਬੇਟੀਆਂ ਕਿਸੇ ਦੀਆਂ ਕਿਸੇ ਦੀਆਂ ਭੈਣਾ ਜੇ ਸੋਸਾਇਟੀ ਜਾਂ ਲੋਗ ਐਸਾ ਬਿਹੇਵ ਕਰਨਗੇ ਕਿ ਮੈਂ ਐਕਸਪੈਕਟ ਕਰਦਾ ਕਿ ਡਾਕਟਰਸ ਜਾ ਹੈਲਥ ਸਟਾਫ ਚਾਹੇ ਨਰਸਜਾ ਚਾਹੇ ਕਲਾਸ ਬੋਰ ਹੈ ਕੋਈ ਵੀ ਹੈ ਉਹ ਕਿਵੇਂ 24 ਘੰਟੇ ਸਰਵਿਸ ਦੇ ਸਕਦਾ ਹੈ ਬੰਦ ਕਰਕੇ ਇਸ ਘਰ ਜਾ ਕੇ ਬੈਠ ਜਾਣਗੇ ਗਵਰਨਮੈਂਟ ਨੂੰ ਚਾਹੀਦਾ ਹੈ ਦੇਖੋ ਕੁਝ ਮਈਰ ਜਿਹੜੀ ਸਰਕਾਰ ਨੂੰ ਪਤਾ ਹੈ ਲੈ ਸਕਦੀ ਹੈ ਕੁਝ ਇਮੀਡੀਏਟਲੀ ਲੈ ਸਕਦੇ ਆ ਔਰ ਲੈਣੇ ਚਾਹੀਦੇ ਜਿਵੇਂ ਅਨ ਅਥੋਰਾਈਜ਼ ਐਂਟਰੀ ਹੈ ਕਿਸੇ ਵੀ ਪ੍ਰਮਿਸਿਸ ਦੇ ਵਿੱਚ ਆਨ ਅਥੋਰਾਈਜ਼ ਐਂਟਰੀ ਨਹੀਂ ਚਾਹੀਦੀ 24 ਘੰਟੇ ਦੀ ਰਾਤ ਨੂੰ ਖੁੱਲਾ ਹੋਵੇ ਇੱਕ ਗੇਟ ਸ਼ਾਮ ਨੂੰ ਦੁਪਹਿਰੇ ਬੰਦ ਹੋ ਜਾਂਦਾ 2 ਵਜੇ ਹਸਪੀਟਲ ਉਸ ਤੋਂ ਬਾਅਦ ਇੱਕ ਗੇਟ ਖੁੱਲ੍ਹਾ ਹੋਵੇ ਉੱਥੇ ਸਿਕਿਉਰਿਟੀ ਵਾਲਾ ਹੋਵੇ ਉੱਥੇ ਚੈੱਕ ਹੋਵੇ ਜਾਣ ਆਉਣ ਵਾਲੇ ਦੇ ਐਂਟਰੀ ਹੁੰਦੀ ਹੋਵੇ 9:00 ਚੈੱਕ ਪਈਸਾਂ ਨੂੰ 10:00 ਹੁੰਦੇ 10:00 ਦੀ ਐਂਟਰੀ ਹੋਵੇ ਉਹਦੇ ਨਾਲ ਐਟਲੀਸਟ ਚੈੱਕ ਤਾਂ ਹੋਏਗਾ ਵੀ ਕਿਵੇਂ ਜਾ ਰਿਹਾ ਕੌਣ ਜਾ ਰਿਹਾ ਕਿਸ ਲਈ ਜਾ ਰਿਹਾ ਸਿਕਿਉਰਿਟੀ ਆਟੋਮੈਟਿਕਲੀ ਇੱਕ ਅੰਦਰ ਹੀ ਹੁੰਦੀ ਹੈ ਪਬਲਿਕ ਦੀ ਕੋਆਪਰੇਸ਼ਨ ਚਾਹੀਦੀ ਹੈ ਜੇ ਕੱਲ ਨੂੰ ਕੋਈ ਗਲਤ ਬਹਾਦਤ ਕਰਦਾ ਉਸ ਨੂੰ ਪ੍ਰੋਪਰ ਫੜ ਕੇ ਸਹਯਾ ਦਿੱਤੀ ਜਾਵੇ ਸਾਡੀ ਸਰਕਾਰ ਤੋਂ ਹੀ ਮੰਗ ਹੈ ਕਿ ਸਿਕਿਉਰਿਟੀ ਪ੍ਰੋਪਰ ਦਿੱਤੀ ਜਾਵੇ ਇਹ ਪਤਾ ਚੱਲਣਾ ਬਾਪੂਆ ਉਹ ਬਲਾਕਾ ਤਰਫ ਤੋਂ ਬਾਅਦ ਫਿਰ ਮਰਡਰ ਕੀਤਾ ਜਾਂਦਾ ਹੈ ਹੁਣ ਸੀਬੀਆਈ ਦੀ ਜਾਂਚ ਹੋ ਰਹੀ ਹੈ ਕਿਸ ਤਰ੍ਹਾਂ ਦੇ ਇਸ ਬਾਰੇ ਸਾਰੇ ਹਿੰਦੁਸਤਾਨ ਨੂੰ ਪਤਾ ਹੈ ਜੋ ਕੁਝ ਹੋਇਆ ਹੈ ਕਲਕੱਤਾ ਦਾ ਇਹ ਕੋਈ ਪਹਿਲਾ ਇਨਸੀਡੈਂਸ ਨਹੀਂ ਪਹਿਲਾਂ ਵੀ ਬੜੇ ਹੋਏ ਨੇ ਹੁੰਦੇ ਰਹੇ ਨੇ ਸਾਡੀ ਦੀ ਡਿਮਾਂਡ ਹੈ ਕਿ ਅੱਗੇ ਇਹ ਲਾਸਟ ਹੋਵੇ ਜੇ ਹੋ ਸਕਦਾ ਤਾਂ ਪਰ ਸਾਨੂੰ ਪਤਾ ਹੈ ਕਿ ਸਰਕਾਰ ਕੁਝ ਨਹੀਂ ਕਰਦੀ ਅਸੀਂ ਕਾਨੂੰਨ ਕਾਨੂੰਨ ਵਾਸਤੇ ਸਰਕਾਰ ਨਾਲ ਲੜ ਰਹੇ ਹਾਂ ਪੀਐਸਐਮ ਦੇ ਥਰੂ ਇਵਨ ਆਈਐਮ ਦੇ ਥਰੂ ਦੈਟਸੋ ਲੈਵਲ ਤੇ ਵੀ ਐਸਾ ਕਾਨੂੰਨ ਬਣਾਇਆ ਜਾਵੇ ਸਕਦਾ ਜਿਹਦੇ ਨਾਲ ਇਹ ਐਸਾ ਇਨਸੀਡੈਂਟ ਹਸਪੀਟਲ ਦੇ ਵਿੱਚ ਐਟ ਲੀਸਟ ਇਹ ਲਾਸਟ ਹੋਵੇ অর ਨਾਉ ਜਿਹੜੀ ਘਟਨਾ ਵਾਪਰੀ